ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਬਰਨਾਲਾ ਟਰੈਕਟਰ ਮੰਡੀ ਤੇ। ਅੱਜ ਦੀ ਵੀਡੀਓ ਦੇ ਵਿੱਚ ਟਰੈਕਟਰ ਤੇ ਨਾਲ ਦੀ ਨਾਲ ਟਰਾਲੀਆਂ ਕੀ ਰੇਟ ਰਹਿਣਗੇ, ਤੁਹਾਨੂੰ ਸਾਰਾ ਜਾਣੂ ਕਰਾਵਾਂਗੇ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਟਰੈਕਟਰ ਦੀ ਗੱਲ ਕਰੀਏ, ਆਪਾਂ ਇਧਰੋਂ ਸ਼ੁਰੂਆਤ ਕਰ ਲੈਂਦੇ ਆਂਗੇ ਐਮ ਐਸ ਸੀ ਬਵੰਜਾ ਪੰਤਾਲੀ ਤੋਂ। ਦੋ ਹਜ਼ਾਰ ਅੱਠ ਮਾਡਲ ਟਰੈਕਟਰ, ਜਿਹਦੀ ਕੀਮਤ ਹੈਗੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਅੱਗੇ ਤੁਹਾਨੂੰ ਇੱਕ ਟਰੈਕਟਰ ਅਰਜਨ ਦਿਖਾ ਦਿੰਦੇ ਆ ਜੀ, ਛੇ ਸੌ ਪੰਜ, ਪੰਜ ਸੌ ਪਚਵੰਜਾ ਸੌਰੀ, ਦੋ ਹਜ਼ਾਰ ਤੇਰਾਂ ਮਾਡਲ, ਕੀਮਤ ਆ ਗਈ ਇਹਦੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ। ਮਹਿੰਦਰਾ ਦੋ ਸੌ ਪੈਂਹਠ ਡੀ I tractor ਆ ਗਿਆ ਜੀ, ਮਾਡਲ ਅਠਾਨਵੇਂ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਅੱਗੇ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਏ ਦੀ ਕੀਮਤ ਆ ਗਈ, ਪੰਜਾਬ ਨੰਬਰ ਆ ਗਿਆ। ਨੜਿਨਵੇਂ ਇੱਕ ਤਰਤਾਲੀ ਜ਼ੀਰੋ ਸੱਤ ਅਠਤਾਲੀ ਇਹਦਾ ਕੰਟੈਕਟ ਨੰਬਰ ਆ ਜੀ। ਟਾਇਰ ਨਵੇਂ ਆ ਗਏ ਚਾਰੇ। ਅੱਗੇ ਛਿਆਨਵੇਂ ਮਾਡਲ ਟਰੈਕਟਰ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਕੀਮਤ ਆ ਗਈ ਇਹਦੀ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਸੋਨਾਲੀਕਾ ਡੀ I ਸੱਠ ਆਰ ਐਕਸ ਆ ਗਿਆ ਜੀ, ਮਾਡਲ ਉੱਨੀ, ਕੀਮਤ ਆ ਗਈ ਇਹਦੀ ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆ। ਲੈ ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਟਰੈਕਟਰ, ਮਾਡਲ ਆ ਗਿਆ ਉਣਾਨਵੇਂ, ਕੀਮਤ ਆ ਗਈ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ। ਅੱਗੇ ਸੱਤ ਸੌ ਪੈਂਤੀ ਟਰੈਕਟਰ ਆ ਜੀ ਜਿਹੜਾ ਹੈਗਾ ਛਿਆਨਵੇਂ ਮਾਡਲ, ਪੰਜਾਬ ਨੰਬਰ, ਕੀਮਤ ਆ ਗਈ ਇਹਦੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਨੇ ਆਂਗੇ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਪੀ ਬਣੀ ਹੈ। ਕੀਮਤ ਦੀ ਗੱਲ ਕਰੀਏ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ। ਤੇ ਕਿਵੇਂ ਹੈ ਬਾਈ ਇੰਜਨ ਗੇਅਰ ਦਾ ਟਰੈਕਟਰ?
ਬਾਈ ਪੂਰਾ ਓਕੇ ਆ ਜਮਾਂ।
ਟਾਇਰ ਟੂਰ?
ਬਾਈ ਤੇਈ ਸੌ ਘੰਟੇ ਚੱਲਿਆ, ਨਾਲ ਦੇ ਟਾਇਰ ਨੇ ਨੱਬੇ ਪੈਸੇ।
ਅੱਛਾ, ਬਾਈ ਤੇਈ ਸੌ ਘੰਟਾ ਚੱਲਿਆ।
ਬਾਈ ਤੇਈ ਸੌ ਘੰਟਾ ਚੱਲਿਆ ਹੋਇਆ। ਬਠਿੰਡੇ ਦਾ ਨੰਬਰ ਆ ਗਿਆ, ਬਠਿੰਡੇ ਨੰਬਰ।
ਬਠਿੰਡੇ ਦਾ ਨੰਬਰ ਆ ਗਿਆ, ਠੀਕ ਹੈ।
ਹੂੰ।
ਲਓ ਜੀ, ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਇੱਕ ਅਠਵੰਜਾ ਬਿਆਲੀ ਦੋ ਸੌ ਸੈਂਤੀ।
ਅਠਾਨਵੇਂ ਇੱਕ ਅਠਵੰਜਾ ਬਿਆਲੀ ਦੋ ਸੌ ਸੈਂਤੀ, ਇਹ ਨੰਬਰ 'ਤੇ ਕਰ ਲਿਓ ਸੰਪਰਕ ਬਾਈ।
ਬਿਆਲੀ ਦੋ ਸੌ ਸੈਂਤੀ।
ਅੱਗੇ ਤੁਹਾਨੂੰ ਟਰੈਕਟਰ ਸੋਨਾਲੀਕਾ ਡੀ ਸੱਤ ਸੌ ਪੰਜਾਹ ਦਿਖਾ ਦਿੰਦੇ ਆ ਜੀ।
ਦੋ ਹਜ਼ਾਰ ਛੇ ਮਾਡਲ, ਕੀਮਤ ਆ ਗਈ ਇਹਦੀ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ।
ਕਿਆ ਸੁੱਖੇ?
ਅੱਗੇ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਐਸ ਅਠਾਸੀ ਮਾਡਲ, ਰੇਟ ਆ ਗਿਆ ਇਹਦਾ ਅੱਸੀ ਹਜ਼ਾਰ, ਅਠਾਸੀ ਮਾਡਲ ਹੈ ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ। ਜੌਂਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਦਿਖਾ ਦਿੰਦੇ ਆ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਪੰਜ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ ਤੇ ਟਰਾਈ ਹੈ ਜਿਹੜੀ ਬਾਈ ਟਰੈਕਟਰ ਦੀ ਵੱਜੀ ਜਾਂਦੀ ਹੈ। ਅੱਗੇ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਅਰਜਨ ਛੇ ਸੌ ਪੰਜ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਏ ਇਹਦੀ ਕੀਮਤ ਹੈ। ਤੇ ਅੱਗੇ ਤੂੜੀ ਵਾਲਾ ਰੀਪਰ ਵੀ ਆਇਆ ਆਪਣੇ ਕੋਲੇ, ਬਾਈ ਕਹਿੰਦਾ ਵੀ ਇਹਦੀ ਜਿਹੜੀ ਰਿਪੇਅਰ ਹੈ ਫੁੱਲ ਹੈਗੀ ਤੇ ਮਾਡਲ ਕਹਿ ਦਈਏ ਬਾਈ ਇਹ ਹੈਗਾ ਉੱਨੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਏ ਇਹਦੀ ਹੈਗੀ ਕੀਮਤ। ਅੱਗੇ ਤੁਹਾਨੂੰ ਟਰੈਕਟਰ ਜਿਹੜਾ ਦਿਖਾ ਦਿੰਦੇ ਆ ਕਿ ਉਹ ਹੈਗਾ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਗਿਆ ਜੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਗਿਆ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਕਿਰਲੋਸਕਰ ਦਾ ਇੰਜਣ ਆ ਗਿਆ ਜੀ, ਰੇਟ ਆ ਗਿਆ ਇਹਦਾ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਅੱਗੇ ਕੁਬੋਟਾ ਆ ਗਿਆ ਜੀ ਇਹ ਪਚਵੰਜਾ ਜ਼ੀਰੋ ਇੱਕ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ, ਟਾਇਰ ਨਵੇਂ ਆ ਗਏ। ਅੱਗੇ ਤੁਹਾਨੂੰ ਟਰਾਲਾ ਦਿਖਾ ਦਿੰਦੇ ਆ ਜੀ, ਡਬਲ ਟਾਇਰ ਦੇ ਵਿੱਚ ਜੈਕ ਵਾਲਾ ਜੀ, ਇਹਦੀ ਕੀਮਤ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਅੱਗੇ ਵੀ ਲਿਫਟ ਵਾਲਾ ਟਰਾਲਾ ਹੈਗਾ ਡਬਲ ਟਾਇਰ ਦੇ ਵਿੱਚ ਜੀ, ਜਿਹਦੀ ਕੀਮਤ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ, ਬੈੱਡ ਵਗੈਰਾ ਹੈਗਾ ਗਾ। ਲਓ ਜੀ, ਅੱਗੇ ਹੈਗਾ ਲਿਫਟ ਵਾਲਾ ਟਰਾਲਾ ਡਬਲ ਟਾਇਰ ਦੇ ਵਿੱਚ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ, ਡਬਲ ਟਾਇਰ ਹੈ। ਅੱਗੇ ਤੁਹਾਨੂੰ ਦਸ ਫੁੱਟੀ ਟਰਾਲੀ ਦਿਖਾ ਦਿੰਦੇ ਆ, ਬੈੱਡ ਹੈਗਾ ਜੀ ਤੇ ਬਿਨਾਂ ਲਿਫਟ ਤੋਂ ਆ ਗਈ ਇਹ। ਇਹਦੀ ਕੀਮਤ ਦੀ ਗੱਲ ਕਰੀਏ ਸੱਤਰ ਹਜ਼ਾਰ ਰੁਪਈਆ ਰੱਖੀ ਹੈ, ਸਿੰਗਲ ਟਾਇਰ ਦੇ ਵਿੱਚ। ਅੱਗੇ ਤੁਹਾਨੂੰ ਡਬਲ ਟਾਇਰ ਦੇ ਵਿੱਚ ਇੱਕ ਟਰਾਲਾ ਹੋਰ ਦਿਖਾ ਦਿੰਦੇ ਆ, ਲਿਫਟ ਵਾਲਾ ਹੈਗਾ, ਬੈੱਡ ਵਗੈਰਾ ਹੈਗਾ ਜੀ, ਸਾਫ ਸੁਥਰੀ ਟਰਾਲੀ ਹੈ, ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਈਏ ਦੀ ਕੀਮਤ ਹੈਗੀ। ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਟਰਾਲੀ ਗਿਆਰਾਂ ਛੇ ਦੇ ਵਿੱਚ ਬਿਨਾਂ ਲਿਫਟ ਤੋਂ, ਇਹਦੀ ਕੀਮਤ ਦੀ ਗੱਲ ਕਰੀਏ ਤਾਂ ਪਝੱਤਰ ਹਜ਼ਾਰ ਰੁਪਈਆ।
ਲਓ ਜੀ, ਅੱਗੇ ਟਰਾਲੀ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਬਿਨਾਂ ਲਿਫਟ ਤੋਂ ਹੈਗੀ, ਗਿਆਰਾਂ ਸਾਢੇ ਛੇ ਦੇ ਵਿੱਚ ਹੈ, ਬੈੱਡ ਵਗੈਰਾ ਸਮੇਤ ਹੈ, ਸਾਫ ਸੁਥਰੀ ਟਰਾਲੀ ਹੈ। ਤੇ ਇਹਦਾ ਨੰਬਰ ਆ ਜਿਹੜਾ ਡਿਸਪਲੇ ਤੇ ਆ ਰਿਹਾ, ਡਬਲ ਟਾਇਰ ਦੇ ਵਿੱਚ। ਅੱਗੇ ਤੁਹਾਨੂੰ ਬਿਨਾਂ ਲਿਫਟ ਤੋਂ ਟਰਾਲੀ ਦਿਖਾ ਦਿੰਦੇ ਹੈਗੇ ਗਿਆਰਾਂ ਦਸ ਏ ਦੇ ਵਿੱਚ। ਤੇ ਇਹਦਾ ਜਿਹੜਾ ਕੰਟੈਕਟ ਨੰਬਰ ਹੈਗਾ ਉਹ ਹੈਗਾ ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅਠਤਾਲੀ, ਅਠਾਹਠ ਹਜ਼ਾਰ ਕੀਮਤ ਹੈ, ਇਹ 'ਤੇ ਸੰਪਰਕ ਕਰ ਸਕਦੇ ਹੋ। ਇੱਕ ਟਰਾਲੀ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਲਿਫਟ ਵਗੈਰਾ ਲੱਗੀ ਹੈ, ਬੈੱਡ ਲੱਗਿਆ ਤੇ ਡਬਲ ਟਾਇਰ ਦੇ ਵਿੱਚ ਹੈ। ਤੇ ਇਹਦੀ ਕੀਮਤ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਤੇ ਕੰਟੈਕਟ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅਠਤਾਲੀ, ਇਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਸੋ ਇਹ ਬਰਨਾਲਾ ਟਰੈਕਟਰ ਮੰਡੀ ਦੇ ਮਿੱਤਰੋ ਰੇਟ ਸੀਗੇ। ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।